ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Dhillon royal boutique ਤੇ। ਅੱਜ ਆਪਾਂ ਤੁਹਾਡੇ ਲਈ ਚਾਰ ਪੰਜ ਸੂਟਾਂ ਦੇ ਡਿਜ਼ਾਈਨ ਲੈ ਕੇ ਆਏ, ਜਿਹਦੇ ਵਿੱਚ ਕੁਝ ਕੁ ਸਿੰਪਲ ਸੂਟ ਨੇ ਤੇ ਵੀਡੀਓ ਦੇ ਸਟਾਰਟਿੰਗ ਵਿੱਚ ਇੱਕ ਪਾਰਟੀ ਵੀਅਰ ਸੂਟ ਹੈ ਤੇ ਇੱਕ ਵੀਡੀਓ ਦੇ ਐਂਡ ਵਿੱਚ ਆਪਾਂ ਬਹੁਤ ਸੋਹਣਾ ਪਾਰਟੀ ਵੀਅਰ ਸੂਟ ਦਾ ਡਿਜ਼ਾਈਨ ਤੁਹਾਡੇ ਨਾਲ ਸ਼ੇਅਰ ਕੀਤਾ। ਅੱਗੇ ਜਿੱਦਾਂ ਵੈਡਿੰਗ ਸੀਜ਼ਨ ਸ਼ੁਰੂ ਹੋ ਜਾਏਗਾ, ਤਿਉਹਾਰਾਂ ਦੇ ਦਿਨ ਵੀ ਸ਼ੁਰੂ ਹੋ ਜਾਣਗੇ, ਤਾਂ ਇਹ ਸੂਟ ਬਹੁਤ ਸੋਹਣੇ ਲੱਗਦੇ ਨੇ ਪਾਰਟੀ ਵੀਅਰ ਜੇ ਪਾਏ ਹੋਏ। ਪਹਿਲਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਔਰਗੈਂਜਾ ਦੇ ਉੱਪਰ ਰੈਡੀ ਹੋਇਆ ਹੋਇਆ, ਸਲਵਾਰ ਇਹਦੀ ਸਿਲਕ ਦੀ ਆ। ਬਹੁਤ ਸੋਹਣਾ ਇਹ ਵੀ ਕਲਰ ਕੰਬੀਨੇਸ਼ਨ ਆ। ਤੁਸੀਂ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਆਪਣੀ ਚੋਇਸ ਦੇ ਅਕੋਰਡਿੰਗ, ਆਪਣੀ ਚੋਇਸ ਦੇ ਫੈਬਰਿਕ ਤੇ ਆਪਣੀ ਚੋਇਸ ਦੇ ਕਲਰ ਦੇ ਉੱਪਰ ਕਰਵਾ ਸਕਦੇ ਹੋ। Machine work ਦੇ ਸੂਟ ਨੇ ਜਿਹੜੇ ਪਾਰਟੀ ਵੀਅਰ ਮੈਂ ਸਭ ਤੋਂ ਪਹਿਲਾਂ ਦੱਸਿਆ ਤੇ ਐਂਡ ਵਿੱਚ ਉਹ ਹੈਂਡ ਵਰਕ ਦੇ ਉੱਪਰ ਨੇ, ਤੇ ਜਿਹੜੇ ਵਿੱਚ ਇਹ ਤਿੰਨ ਸੂਟ ਨੇ, ਇਹ Machine work ਦੇ ਉੱਪਰ ਰੈਡੀ ਹੋਏ ਹੋਏ ਨੇ। ਔਰਗੈਂਜਾ ਤੇ ਕਰੇਪ ਤੇ ਮਸਲੀਨ ਦੇ ਉੱਪਰ ਇਹ ਸੂਟ ਰੈਡੀ ਹੋਏ ਨੇ ਕਾਟਨ ਦੇ। ਆਹ ਵਾਲਾ ਸੂਟ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਖਾਦੀ ਕਾਟਨ ਦੇ ਉੱਪਰ ਰੈਡੀ ਹੋਇਆ ਹੋਇਆ, Machine work ਦਾ ਇਹ ਸੂਟ ਹੈ। ਤੁਸੀਂ ਘਰ ਬੈਠੇ ਆਨਲਾਈਨ ਸਾਨੂੰ ਆਰਡਰ ਕਰਕੇ ਸੂਟ ਮੰਗਵਾ ਸਕਦੇ ਹੋ। ਸਟਿਚ ਕਰਕੇ ਚਾਹੀਦੇ ਆ, ਸਟਿਚ ਕਰਕੇ ਮਿਲ ਜਾਣਗੇ। ਅਨਸਟਿਚ ਚਾਹੀਦੇ ਤਾਂ ਤੁਹਾਨੂੰ ਅਨਸਟਿਚ ਵੀ ਮਿਲ ਜਾਣਗੇ। WhatsApp number ਸਾਡਾ ਵੀਡੀਓ ਦੇ ਨੀਚੇ ਵੀ ਦਿੱਤਾ ਹੋਇਆ ਹੁੰਦਾ ਤੇ ਵੀਡੀਓ ਦੇ ਸਟਾਰਟਿੰਗ ਵਿੱਚ ਵੀ ਦਿੱਤਾ ਹੋਇਆ ਹੁੰਦਾ। ਤੁਸੀਂ ਸਾਨੂੰ WhatsApp ਤੇ ਮੈਸੇਜ ਜਾਂ ਕਾਲ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਸ਼ਿਪਿੰਗ ਆਲ ਇੰਡੀਆ, ਇੰਟਰਨੈਸ਼ਨਲ ਵੀ ਹੈ ਤੇ ਆਲ ਇੰਡੀਆ ਵੀ ਹੈ ਸਾਡੀ ਸ਼ਿਪਿੰਗ। ਤੁਸੀਂ ਘਰ ਬੈਠੇ ਇਹ ਸੂਟਾਂ ਨੂੰ ਮੰਗਵਾ ਸਕਦੇ ਹੋ ਆਪਣੀ ਚੋਇਸ ਦੇ ਸੂਟ। ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਹੋਰ ਵੀ ਸਾਰਿਆਂ ਨੂੰ ਆਪਣੇ ਡਿਜ਼ਾਈਨ ਪਤਾ ਲੱਗ ਸਕਣ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦੀ ਅਪਡੇਟ ਮਿਲਦੀ ਰਹੇ। ਸ਼ਾਰਟ ਆਪਾਂ ਰੋਜ਼ ਪਾਉਂਦੇ ਹਾਂ YouTube ਦੇ ਉੱਪਰ, ਰਾਤ ਨੂੰ ਨੌ ਵਜੇ ਅਪਲੋਡ ਕਰਦੇ ਹੁੰਦੇ ਹਾਂ, ਤੁਸੀਂ ਜ਼ਰੂਰ ਦੇਖਿਆ ਕਰੋ। ਤੇ ਜਿਹੜੀ ਵੀਡੀਓ ਹੈ ਉਹ ਆਪਾਂ ਸੈਚਰਡੇ ਤੇ ਟਿਊਜ਼ਡੇ ਦੋ ਦਿਨ ਪਾਉਂਦੇ ਹਾਂ ਹਫਤੇ ਦੇ ਵਿੱਚ, ਤੇ ਉਹਦੇ ਵਿੱਚ ਤੁਹਾਨੂੰ ਸਾਰੇ ਡਿਜ਼ਾਈਨ ਆਪਾਂ ਸ਼ੋਅ ਕਰਦੇ ਹੁੰਦੇ ਜੋ ਆਪਾਂ ਰੈਡੀ ਕੀਤੇ ਹੋਏ ਹੁੰਦੇ ਆ। ਤੁਸੀਂ ਕਮੈਂਟ ਕਰਨਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। Thank you.
ਆਹ ਬਾਬੇ ਨੇ ਕੁੜੀ ਦਾ ਸੂਟ ਆਪਣਾ।
ਇੱਕ ਮਿੰਟ।